ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦੂਜਾ ਸੂਆ ਸੂਰੀ ਗੱਭਣ ਆ ਜਿਹੜੀ ਇਹ ਸੇਲ ਆ, ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂ ਕਿਹੜਾ ਸੀਮਨ ਲੱਗਿਆ ਵਾ ਤੇ ਕੈ ਦਿਨ ਸੂਣ ਚ ਬਾਕੀ ਕੀ ਇਹਨੇ ਦੁੱਧ ਪਾਇਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ ਬਾਈ। ਪਿੰਡ ਹੈਗਾ ਜੀ ਕੋਠਾ ਗੁਰੂ ਸਾਹਿਬ ਆਪਣਾ ਜੀ,
ਜ਼ਿਲ੍ਹਾ ਪੈ ਗਿਆ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਜੀ। ਹਾਂ ਜੀ, ਤਹਿਸੀਲ ਹੈਗਾ 4 ਕਿਲੋਮੀਟਰ ਤਿੰਨ ਜੀ।
ਆਪਣਾ ਭਗਤੇ ਤੋਂ 2.5 ਕਿਲੋਮੀਟਰ ਤੇ ਆ ਗਿਆ। ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ
ਹਾਂ, 84 2 84376,
84376
ਹਾਂ, 30782।
30782, ਪਿੰਡ ਕੋਠਾ ਗੁਰੂ ਬਠਿੰਡੇ ਜ਼ਿਲ੍ਹੇ ਦਾ ਪਿੰਡ ਪੈ ਗਿਆ।
ਹਾਂ ਜੀ, ਇੱਕ ਹੈਗਾ ਆਪਣਾ 98724 ਤੇ 30782।
ਠੀਕ ਹੈ ਜੀ, 30782।
ਹਾਂ,
ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂ ਰਹੀ ਹੈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹ ਆਪਣੇ ਕੋਲੇ ਘਰ ਦੀ ਹੈ ਜੀ, ਇਹ ਆਪਾਂ ਲੈ ਕੇ ਜੀ ਹਰਿਆਣੇ ਚੋਂ।
ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ ਆ ਇਹ? ਠੀਕ ਹੈ।
ਹਾਂਜੀ,
ਅੱਛਾ, ਮੱਝ ਲੈ ਕੇ ਆਏ ਸੀ, ਉਹਦੇ ਮਗਰ ਕੱਟੀ ਹੈ ਜੀ।
ਹਾਂ ਹਾਂ, ਮੱਝ ਲੈ ਕੇ ਉਹਦੇ ਮਗਰ ਕੱਟੀ ਹੈ ਜੀ।
ਠੀਕ ਹੈ, ਹਰਿਆਣੇ ਚੋਂ ਮੱਝ ਲੈਂਦੀ ਉਹਦੇ ਮਗਰ ਆ ਗਈ ਕੱਟੀ।
ਹਾਂਜੀ, ਦੂਜਾ ਸੂਆ ਜੀ, ਦੂਜਾ ਸੂਆ।
ਹੁਣ ਸੂ ਰਹੀ ਹੈ ਦੂਜਾ ਸੂਆ। ਪਹਿਲੇ ਸੂਏ ਨੇ ਦੁੱਧ ਕਿੰਨਾ ਕੁ ਪਾਤਾ ਜੀ?
ਪਹਿਲੇ ਸੂਏ 15 ਕਿਲੋ ਸੀਗਾ ਜੀ ਥੱਲੇ ਜੀ, ਜਮਾ ਪਹਿਲੇ ਸੂਏ ਚੋਂ।
ਚੋਇਆ ਜਮਾ।
ਕੱਟੀ ਵੀ ਵਿਖਾ ਦਿਓ, ਇਸੇ ਦੀ ਹੈ ਜੀ, ਪਹਿਲੇ ਸੂਏ ਦੀ।
ਠੀਕ ਆ, ਪਹਿਲੇ ਸੂਏ ਦੀ ਕੱਚੀ ਆ ਕੱਟੀ ਹੈਗੀ ਤੇ ਲਗਭਗ ਅੱਜ ਮੇਰੇ ਹਿਸਾਬ ਨਾਲ ਸੂੰਦੀ 14-15 ਕੁ ਮਹੀਨੇ ਦਾ ਐਸਟੀਮੇਟ ਜਨਾ ਕਿੰਨੇ ਟਾਈਮ।
ਹਾਂ ਹਾਂਜੀ ਹਾਂਜੀ, ਹਾਂ ਹਾਂ ਹਾਂ, 14-15 ਮਹੀਨੇ ਦੀ ਕੱਟੀ ਹੈਗੀ ਜੀ।
ਠੀਕ ਹੈ, 14-15 ਮਹੀਨੇ ਦੀ ਕੱਟੀ ਉਹ ਹੈਗੀ ਆ।
ਹਾਂਜੀ
ਠੀਕ ਹੈ, ਵੀ ਕਹਿਣ ਦਾ ਭਾਵ ਬੱਚੇ ਵੀ ਚੰਗੇ ਹੀ ਪਾਉਂਦੀ ਆ ਜਮਾ ਹਨਾ, ਵੀ ਵਧੀਆ ਬਰੀਡ ਤਿਆਰ ਕਰਦੀ ਆ।
ਹਾਂਜੀ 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 ਹਾਂਜੀ, ਤੇ ਕੱਟੀ ਹੈਗੀ ਆਪਣੀ ਉਹ 10 26 99 ਦੀ ਜੀ।
ਠੀਕ ਹੈ, ਸੋ ਕੱਟੀ ਦੇਖੋ, ਬੱਚਾ ਬਹੁਤ ਪਿਆਰਾ ਪਾਇਆ।
ਹਾਂਜੀ,
ਵੀ ਹੁਣ ਆਪਾਂ ਇਹਦੀ ਬਰੀਡ ਘਰੇ ਰੱਖ ਲਈ, ਮੈਂ ਸੇਲ ਕਰ ਲਈ ਵੀ ਨਾਲੇ ਚੱਲ ਦੋ ਪੈਸੇ ਵੱਟੇ ਜਾਂਦੇ ਆ ਹਨਾ।
ਹਾਂ ਹਾਂ ਜੀ, ਮੈਂ ਸੇਲ ਕਰ ਦਿਆਂਗਾ ਜੀ। ਹਾਂਜੀ ਹਾਂਜੀ,
ਠੀਕ ਹੈ, ਅੱਜ ਇਹਦੇ ਸੂਣ ਚ ਦਿਨ ਕਿੰਨੇ ਕੁ ਰਹਿ ਗਏ ਜੀ?
ਇਹ 26 ਤਰੀਕ ਨੂੰ ਦਿਨ ਪੂਰੇ ਆ ਜੀ।
26 ਤਰੀਕ ਨੂੰ ਦਿਨ ਪੂਰੇ, ਅੱਜ ਹੋ ਗਈ 15-16 ਲਗਭਗ ਹਨਾ, 10 ਕੁ ਦਿਨ ਬਾਕੀ ਹੈ।
ਹਾਂਜੀ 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 ਹਾਂਜੀ, ਜਮਾ ਓਕੇ, ਜਮਾ ਪੂਰੀ ਪੋਲੀ ਹੈ ਜੀ, ਚਵਾਈ ਚੂਰੀ ਜਮਾ ਇੱਕ ਨੰਬਰ ਹੈ ਜੀ।
ਤੇ ਚੋਣ ਚਵਾ ਦੀ ਬਾਈ ਜੀ ਕਿਵੇਂ ਰਹੀ ਹੈ? ਠੀਕ ਹੈ, ਕਿਹੜਾ ਸੀਮਨ ਲੱਗਿਆ ਇਹਦੇ?
ਇਹ ਤਾਂ ਲੱਗਿਆ ਜੀ ਗੋਹੇ ਨੂੰ ਨੋਹੇ ਨੂਰ ਦਾ ਜੀ।
LDF ਵਾਲਾ ਦਾ।
ਹਾਂਜੀ ਹਾਂਜੀ
ਸੋ ਲక్ష్ਮੀ ਡੇਅਰੀ ਫਾਰਮ ਵਾਲੇ ਦੇ ਕੋਹੇ ਨੂਰ ਤੋਂ ਗੱਭਣਾ, ਉਸ ਗੱਲੋਂ ਕਨਫਰਮ ਆ ਜਾਵਾਂ।
ਹਾਂਜੀ ਹਾਂਜੀ, ਗਾਰੰਟੀ ਜਮਾ ਜੀ ਆਪਣੀ।
ਠੀਕ ਹੈ, ਵੀ ਝੋਟੀ ਚੰਗੀ ਫਿਰ ਸੀਮਨ ਵੀ ਚੰਗੇ ਵਰਤਿਆ।
ਹਾਂਜੀ ਹਾਂਜੀ,
ਤੇ ਸੂਣ ਦੇ ਮੌਕੇ ਤੇ ਬਣਦੀ ਮੁੰਦੀ ਕਿਵੇਂ ਵਧੀਆ?
ਪੂਰੇ ਸਿਰੇ ਦੀ ਜੀ, ਕੋਈ 19 21 ਭੋਰਾ ਵੀ ਨਹੀਂ, ਗਾਰੰਟੀ ਸਾਰੇ ਕਾ ਦੀ ਆਪਣੀ ਜੀ।
ਤੇ ਚੋਣ ਚਵਾ ਕਿੰਨਾ ਕੁ ਲੰਬਾ ਟਾਈਮ ਦੁੱਧ ਦਿੱਤਾ ਇਹਨੇ?
ਜਮਾ ਇੱਕ ਨੰਬਰ ਆ ਜੀ। ਦੁੱਧ ਛੱਡਣੀ ਪੈਂਦੀ ਆਪ ਜੀ ਦੁੱਧੋਂ ਜੀ।
ਠੀਕ ਹੈ, ਕੈ ਕੁ ਮਹੀਨੇ ਦਾ ਗੈਪ ਪਿਆ ਹੁਣ ਇਹਦਾ?
ਹਾਂ, ਬਸ 2.5 ਮਹੀਨੇ ਛੱਡੇ ਜੀ ਪਹਿਲਾਂ ਸੀ ਆਪ ਜੀ।
ਠੀਕ ਹੈ, ਕਹਿਣ ਦਾ ਪਾਪਾ ਐਂਡ ਤੀਕਰ ਕੱਪ ਕੱਪ ਦਿੰਦੀ ਰਹੀ ਹੈ।
ਹਾਂ ਹਾਂ, ਦਿੰਦੀ ਰਹੀ ਹੈ ਜੀ ਆਪ ਜੀ। ਹਾਂ ਹਾਂਜੀ, ਯਾਰ ਕਿ 18 ਕਿਲੋ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ, ਤੇ ਐਤਕੀ ਉਮੀਦ ਫਿਰ ਦੁੱਧ ਦੀ ਆਪਾਂ ਕੀ ਲਾਉਣੇ? ਵੀ ਪਹਿਲੇ ਸੂਏ ਦੇਤਾ ਇਹਨੇ 15, ਵੀ ਸਾਂਭਣ ਵਾਲਾ ਬੰਦਾ ਚਾਹੀਦਾ ਵੀ 17 17.5 18 ਕਿਲੋ ਦੁੱਧ ਵਾਲੀ ਝੋਟੀ ਹੈਗੀ ਆ।
ਹਾਂ ਹਾਂ, ਇਹ ਕਿ 18 ਕਿਲੋ ਦੀ ਆਪਣੀ ਗਾਰੰਟੀ ਹੈ ਜੀ। ਹਾਂਜੀ
ਤੇ ਚੋਣ ਚਵਾ ਦੀ ਇੱਕ ਨੰਬਰ।
ਹਾਂਜੀ ਹਾਂਜੀ, ਚੋਣ ਚਵਾਲ ਇੱਕ ਨੰਬਰ ਹੈ ਜੀ ਜਮਾ।
ਤੇ ਫਿਰ ਜਿਵੇਂ ਇੰਨੇ ਦੁੱਧ ਵਾਲੀ ਝੋਟੀ ਵੀ ਚੰਗੀ ਸੁਨੱਖਾ ਨਸਲ ਚੰਗੀ ਆ, ਦੋ ਜਾਣੇ ਬਿਠਾ ਲੈਂਦੇ ਕਿ ਇਕੱਲਾ ਹੀ ਬਹਿ ਕੇ ਚੋਨੇ?
ਨਹੀਂ ਨਹੀਂ, ਦੋਨੇ ਪਾਸੇ ਬਹਿ ਕੇ ਚੋਲਾ ਜੀ, ਸੀਲ ਠੰਡੀ ਹੈ ਜੀ ਬਣਾ ਦੀ।
ਠੀਕ ਆ, ਦੋਨੇ ਪਾਸੇ ਬਹਿ ਕੇ ਚੋਨੇ ਰਹੇ ਇਹਨੂੰ ਆਪਾਂ।
ਹਾਂ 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 ਹਾਂ, ਚੋਂਦੇ ਰਹੇ ਜੀ ਆਪਣੇ।
ਮੁੱਲ ਵਾਲੀ ਇਹਦਾ ਕੀ ਰੱਖਿਆ?
ਮੁੱਲ 3.25 ਲੱਖ ਆ ਜੀ ਇਹਦਾ ਜੀ।
ਮਾੜਾ ਮੋਟਾ ਗੁੰਜਾਇਸ਼ ਹੋ ਜਾਊਗਾ,
ਬਸ ਮਾੜਾ ਮੋਟਾ ਕਰ ਦਿਆਂਗੇ ਮਾਨਦਾਨ ਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ 3.25 ਲੱਖ ਰੁਪਇਆ ਝੋਟੀ ਦੀ ਡਿਮਾਂਡ ਆ। ਬਹੁਤ ਵੀ ਡਿਮਾਂਡ ਕਰਦੇ ਕਿ ਅਸੀਂ ਘਰੇਲੂ ਪਸ਼ੂ ਲੈਣਾ, ਸੋ ਅੱਜ ਘਰੇਲੂ ਪਸ਼ੂ ਦਿਖਾਤਾ, ਤੁਸੀਂ ਆਪਣੀ ਸਮਝ ਨਾਲ ਪੇਮੈਂਟ ਲਾਉਣੀ ਆ। 3.25 ਲੱਖ ਮਾਲਕਾਂ ਨੇ ਡਿਮਾਂਡ ਕੀਤੀ ਆ। ਦੂਜਾ ਸੂਆ ਝੋਟੀ ਸੂੰਦੀ ਪਈ ਆ, 10 ਦਿਨ ਅੱਜ ਇਹਦੇ ਸੂਣ 'ਚ ਬਾਕੀ ਪਏ ਆ। ਕੋਈ ਸ਼ੱਕ ਨਹੀਂ ਇਸ ਗੱਲ ਦਾ ਕਿ ਝੋਟੀ 'ਚ ਬਰੀਡ ਘੱਟ ਆ, ਫੁੱਲ ਬਰੀਡ ਵਾਲੀ ਆ। ਬੱਚਾ ਦੇਖੋ, ਪਹਿਲੇ ਸੂਏ ਦੀ ਕੱਟੀ ਖੜੀ ਆ। ਇਹ
ਕੱਟੀ ਆਪਾਂ ਸੇਲ ਨਹੀਂ ਕਰਨੀ ਜੀ, ਕੋਈ ਫੋਨ ਨਾ ਲਾਵੇ ਵੀਰ ਭਾਈ ਜੀ।
ਕੱਟੀ ਦੀ ਖਾਤਰ ਹਨਾ, ਕੱਟੀ ਨਹੀਂ ਵੇਚਣੀ, ਕਿਸੇ ਕੀਮਤ ਵੀ ਨਹੀਂ ਵੇਚਣੀ ਆਪਾਂ, ਠੀਕ ਹੈ।
ਹਾਂਜੀ, ਕੱਟੀ ਦੀ ਖਾਤਰ ਨਾ ਕੋਈ ਫੋਨ ਲਾਵੇ ਇਹਨੂੰ, ਕੱਟੀ ਸੇਲ ਨਹੀਂ ਕਰਨੀ ਆਪਾਂ, ਕਿਸੇ ਕੀਮਤ ਵੀ ਨਹੀਂ ਵੇਚਣੀ ਜੀ ਕੱਟੀ ਆਪਾਂ।
ਸੋ ਕੱਟੀ ਆਪਾਂ ਡੈਮੋ ਤੌਰ ਤੇ ਦਿਖਾਈਏ ਵੀ ਇਦਾਂ ਦੇ ਬੱਚੇ ਪਾਉਂਦੀ ਆ ਇਸ ਕਰਕੇ। ਤੇ ਬਾਕੀ ਝੋਟੀ ਦਾ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਫੁੱਲ ਕੱਦ ਕਾਠ ਦੇ ਵਿੱਚ ਆ। ਇਧਰ ਨੂੰ ਮਾੜਾ ਹੋਰ ਗੇੜਾ ਕਰਾ ਦੀ ਉੱਪਰ ਨੂੰ ਪੱਕੇ ਥਾਂ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ। ਤੇ ਬਾਕੀ ਇੱਕ ਚੀਜ਼ ਆਪਾਂ ਹੋਰ ਨੋਟ ਕਰੀਏ, ਮੈਂ ਝੋਟੀ 'ਚ ਵਜਨ ਵਜੂਦ ਐਡਾ ਕੋਈ ਇਹ ਨਹੀਂ ਗੱਲ ਵੀ ਚਾਰ ਨਾਲ ਪਲੀ ਵੀ ਆ ਇਹ। ਤੇ ਮੂਹਰੇ ਕੁੰਬੜਾ ਵਗੈਰਾ ਦੇਖੋ, ਸਾਤੀ ਵਗੈਰਾ ਝੋਟੀ ਦੇ ਜਵਾਨੀ ਤੇ ਸੋਹਣੀ ਸੁਨੱਖੀ ਪੂਰੀ ਰਾਜੀ ਸਮੀ ਪਲੀ ਵੀ। ਤੇ ਚੋਣ ਚਵਾ ਦੀ ਵੀ ਦੱਸਦੇ ਆ ਬਾਈ ਜੀ ਹੁਣੇ ਪੋਲੀ ਹੈਗੀ ਜਮਾ। ਤੇ ਅੱਜ ਦਿਨ 10 ਬਾਕੀ ਆ ਹਨਾ। ਤੇ ਬਾਕੀ ਸੀਮਨ ਬਹੁਤ ਚੰਗਾ ਲੱਗਿਆ ਜੀ, LDF ਦੇ ਕੋਹੇਨੂਰ ਤੋਂ ਗੱਭਣਾ ਜਮਾ,
ਹਾਂਜੀ ਹਾਂਜੀ, ਲక్ష్ਮੀ ਡੇਅਰੀ ਫਾਰਮ ਵਾਲਾ ਦਾ ਜੀ।
ਠੀਕ ਹੈ। ਲక్ష్ਮੀ ਡੇਅਰੀ ਫਾਰਮ ਵਾਲੇ ਦੇ ਕੋਹੇਨੂਰ ਤੋਂ ਗੱਭਣਾ ਤੇ ਦਿਨ ਰਹਿ ਗਏ 10 ਊਂਚ ਬਾਕੀ। ਤੇ ਥੱਲੇ ਟੇਲ ਦੇ ਵਿੱਚ ਮੇਰੇ ਹਿਸਾਬ ਨਾਲ ਦੋ ਕੁ ਵਾਲ ਮਸਾ ਵਾਈਟ ਹੋਣਗੇ। ਪਿਓਰ ਮੋਹਰਾ ਨਸਲ ਦੀ ਝੋਟੀ ਆ, ਕੋਈ ਵੀਰ ਆ ਕੇ ਇਹ ਨਹੀਂ ਕਹਿ ਸਕਦਾ,
ਹਾਂ, ਕੱਟੀ ਵੀ ਵਿਖਾ ਦੇ, ਕੱਟੀ ਆਪਾਂ ਸੇਲ ਨਹੀਂ ਕਰਨੀ ਜੀ ਇਹ।
ਠੀਕ ਹੈ। ਤੇ ਮਤਲਬ ਕੱਟੀ ਦੀ ਟੇਲ ਵੀ ਫਿਰ ਬਲੈਕ ਹੀ ਹੈ ਜਮਾ ਮਗਰ ਹਨਾ, ਠੀਕ ਹੈ।
ਹਾਂਜੀ ਹਾਂਜੀ, ਕੱਟੀ ਬਲੈਕ ਆਈ ਜਮਾ ਜੀ। ਹਾਂਜੀ,
ਸੋ ਕੱਟੀ ਵੀ ਮੰਨ ਕੇ ਚਲੋ ਬੱਚੇ ਚੰਗੇ ਪਾਉਂਦੇ, 13-14 ਮਹੀਨੇ ਕੱਟੀ ਦੀ ਏਜ ਆ। ਤੇ ਥਣ ਵਗੈਰਾ ਨੇੜ ਤੋਂ ਦਿਖਾ ਦਿੰਦੇ ਆ, ਚਾਰੇ ਥਣ ਨਿਖਣਵੇਂ ਸਾਫ ਸੁਥਰੀ ਵਿੱਥੀ ਤੇ ਚਵਾ ਦੀ ਜਮਾ ਪੋਲੀ ਆ, ਠੀਕ ਹੈ।
ਪੂਰੀ ਪੋਲੀ ਜੀ, ਗਾਰੰਟੀ ਜਾਂ ਜੀ।
ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ 98724 ਹੈ ਜੀ ਆਪਣਾ ਤੇ 30782 ਹੈ ਜੀ। ਇੱਕ ਹੈਗਾ 84376 30782 ਉਹਦੇ ਮਗਰ ਵੀ।
ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਦਾ, ਭਗਤਾ ਭਾਈ ਸ਼ਹਿਰ ਦੇ ਨਜ਼ਦੀਕ ਪੈ ਗਿਆ ਪਿੰਡ ਇਹ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।